ਤੁਹਾਡਾ ਕੀ ਨਾਮ ਹੈ ਜੀ?
ਮੇਰਾ ਹਰਜਿੰਦਰ ਸਿੰਘ ਘਰਾਚੋਂ, ਬਲਾਕ ਕਾਰਜਕਾਰੀ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਆਉਣ ਵਾਲੇ ਸਮੇਂ ਲਈ ਕੀ ਕਰ ਰਹੇ ਹੋ ਤੁਸੀਂ ਅੱਗੇ ਦਿੱਲੀ ਦਾ ਕਿਵੇਂ?
ਅਸੀਂ ਪਿੰਡਾਂ ਪਿੰਡਾਂ ਵਿੱਚ ਅੱਜ ਰੈਲੀਆਂ ਕੱਢ ਰਹੇ ਹਾਂ। ਸਾਡੀ ਭਾਰਤੀ ਕਿਸਾਨ ਯੂਨੀਅਨ ਸੂਬਾ ਕਮੇਟੀ ਦੇ ਸੱਦੇ ਅਨੁਸਾਰ ਵੀ ਜਿਹੜੇ ਸਾਡੇ ਮੋਰਚਿਆਂ 'ਚ ਸ਼ਹੀਦ ਹੋਏ ਨੇ, ਉਹਨਾਂ ਨੂੰ ਵੀਹ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਪਿੰਡਾਂ ਪਿੰਡਾਂ ਦੇ ਵਿੱਚ ਰੈਲੀਆਂ ਕੱਢ ਕੇ ਲੋਕਾਂ ਨੂੰ ਲਾਮਬੰਦ ਕਰਨਾ ਤੇ ਉਹ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦੇਣੀਆਂ, ਤੇ ਚੌਵੀ ਤਰੀਕ ਨੂੰ ਇੱਕ ਵੱਡਾ ਸਾਡਾ ਇਕੱਠ ਰੱਖਿਆ ਹੋਇਆ, ਜਿੱਥੇ ਇੱਥੇ ਸਾਡੇ ਮੋਰਚੇ ਪੰਜਾਬ ਦੇ ਵਿੱਚ ਲੱਗੇ ਹੋਏ ਨੇ, ਜਿਵੇਂ ਸਾਡਾ ਬਲਾਕ ਭਵਾਨੀਗੜ੍ਹ ਦਾ ਕਾਲੇ ਝਾੜ ਟੋਲ ਪਲਾਜ਼ੇ ਤੇ ਮੋਰਚਾ, ਉੱਥੇ ਚੌਵੀ ਤਰੀਕ ਨੂੰ ਜਿਹੜਾ ਸ਼ਹੀਦੀ ਸਮਾਗਮ ਵੱਡੇ ਪੱਧਰ ਤੇ ਰੱਖਿਆ ਹੋਇਆ ਜੀ ਸਾਡਾ।
ਤੁਸੀਂ ਦਿੱਲੀ ਤੋਂ ਆਏ ਹੋ, ਕੀ ਲੱਗਦਾ ਤੁਹਾਨੂੰ ਮੋਦੀ ਮੰਨ ਜੂਗਾ ਜਾਂ ਤੁਸੀਂ ਮਨਾ ਕੇ ਹਟੋਗੇ ਜਾਂ ਤੁਹਾਡੀ?
ਮਨਾ ਕੇ ਹਟਾਂਗੇ ਜੀ। ਦਿੱਲੀ ਬਹੁਤ ਵੱਡੀ ਪੱਧਰ ਤੇ ਸਾਡੇ ਕਿਸਾਨ ਮਜ਼ਦੂਰ, ਸਾਡੇ ਭਰਾ ਸਾਰੀਆਂ ਸਟੇਟਾਂ ਦੇ ਵੱਡੀ ਪੱਧਰ ਤੇ ਆ ਰਹੇ ਨੇ, ਤੇ ਜਿਹੜਾ ਹੁਣ ਅੜੀਅਲ ਰਵੱਈਏ ਸੀ ਉਹਨਾਂ ਦੇ, ਉਹਨਾਂ ਨੂੰ ਇੱਕ ਦਿਨ ਵਾਪਸ ਮੁੜਨਾ ਪੈਣਾ, ਕਾਨੂੰਨ ਰੱਦ ਕਰਨੇ ਪੈਣੇ ਨੇ, ਕਿਉਂਕਿ ਹੁਣ ਅਸੀਂ ਆਉਣ ਵਾਲੀ ਛੱਬੀ ਸਤਾਈ ਤਰੀਕ ਨੂੰ ਇੱਕ ਮਹੀਨਾ ਹੋ ਜਾਣਾ ਸਾਡੇ ਮੋਰਚੇ ਦਿੱਲੀ 'ਚ ਗਇਆਂ ਨੂੰ ਲੱਗਿਆਂ ਨੂੰ। ਇੱਕ ਹੁਣ ਵੱਡੇ ਕਾਫਲੇ ਅਸੀਂ ਪਹਿਲਾਂ ਦੀ ਤਰ੍ਹਾਂ ਇੱਕ ਕਾਫਲਾ ਅਸੀਂ ਜਿਹੜਾ ਹੈਗਾ ਖਨੌਰੀ ਬਾਰਡਰ ਤੋਂ ਛੱਬੀ ਸਤਾਈ ਤਰੀਕ ਨੂੰ ਤੋਰਨਾ, ਇੱਕ ਮੋਰਚਾ ਅਸੀਂ ਜਿਹੜਾ ਡੱਬਵਾਲੀ ਬਾਰਡਰ ਤੋਂ ਪੰਜਾਹ ਸੱਠ ਹਜ਼ਾਰ ਦੀ ਕਿਸਾਨਾਂ ਦੀ ਗਿਣਤੀ ਤੇ ਮਜ਼ਦੂਰਾਂ ਦੀ, ਸਾਡੀਆਂ ਮਾਈਆਂ ਦੀ ਗਿਣਤੀ ਵੱਡੇ ਕਾਫਲੇ ਲੈ ਕੇ ਅਸੀਂ ਜਿਹੜਾ ਦਿੱਲੀ ਨੂੰ ਕੂਚ ਕਰਨਾ।
ਇਹ ਮੋਦੀ ਪਿੱਛੇ ਕੁਝ ਹੋਰ ਸਰਕਾਰਾਂ ਜਾਂ ਕਿਸੇ ਕਾਰਪੋਰੇਟ ਘਰਾਣਿਆਂ ਦਾ ਹੱਥ ਲੱਗਦਾ ਜਾਂ ਤੁਹਾਨੂੰ ਕਿਵੇਂ ਲੱਗਦਾ ਜੀ?
ਇਹ ਹੱਥ ਹੈਗੀ ਨੇ ਜੀ ਕਾਰਪੋਰੇਟ ਘਰਾਣਿਆਂ ਦੇ, ਇਹਨਾਂ ਦੇ ਮੂੰਹ ਦੇ ਵਿੱਚੋਂ ਆਪ ਨਿਕਲ ਰਿਹਾ ਹੈਗਾ। ਨਰਿੰਦਰ ਤੋਮਰ ਆ ਖੇਤੀਬਾੜੀ ਮੰਤਰੀ ਆ, ਉਹਦੇ ਬਿਆਨ ਆਪ ਆਏ ਨੇ ਜਦੋਂ ਸਾਡੇ ਕਿਸਾਨਾਂ ਆਗੂਆਂ ਨਾਲ ਮੀਟਿੰਗ ਕਰੀ ਆ, ਕਹਿੰਦਾ ਜੇ ਮੈਂ ਕਾਨੂੰਨ ਅਸੀਂ ਰੱਦ ਕਰ ਦਿਆਂਗੇ ਤਾਂ ਕਹਿੰਦਾ ਅੰਬਾਨੀ ਅਡਾਨੀ, ਕਹਿੰਦਾ ਜਿਹੜੇ ਕਾਰਪੋਰੇਟ ਘਰਾਣੇ ਨੇ ਉਹ ਨਾਰਾਜ਼ ਹੋ ਜਾਣਗੇ। ਉਹ ਤਾਂ ਪਤਾ ਆ ਵੀ ਬਾਂਹ ਨੂੰ ਮਰੋੜਾ ਦੇ ਕੇ, ਕਿਉਂਕਿ ਨਰਿੰਦਰ ਮੋਦੀ ਨੇ ਆਹ ਵੋਟਾਂ ਵੇਲੇ ਉਹ ਅਡਾਨੀ ਹੋਰਾਂ ਦੇ ਜਹਾਜ਼ ਨੇ ਫ੍ਰੀ 'ਚ ਵਰਤੇ ਨੇ, ਵੱਡੇ ਰੂਪ 'ਚ ਇਹਨਾਂ ਨੂੰ ਚੰਦਾ ਦਿੱਤਾ ਹੈਗਾ ਕਰੋੜਾਂ ਦੇ ਹਿਸਾਬ ਨਾਲ। ਇਸ ਕਰਕੇ ਉਹਨਾਂ ਨੇ ਨਰਿੰਦਰ ਮੋਦੀ ਹੋਰਾਂ ਦੀ ਬਾਂਹ ਨੂੰ ਮਰੋੜਾ ਦਿੱਤਾ ਹੋਇਆ, ਤੇ ਇੱਥੋਂ ਦਾ ਪ੍ਰਧਾਨ ਮੰਤਰੀ ਉਹ ਦੋ ਚਾਰ ਲੋਕਾਂ ਨੂੰ ਖੁਸ਼ ਕਰਨ ਵਾਸਤੇ ਆਹ ਸਾਰੀ ਦੁਨੀਆ ਨੂੰ ਭੁੱਖਾ ਮਾਰ ਰਿਹਾ ਹੈਗਾ। ਇਹੋ ਜਿਹੇ ਪ੍ਰਧਾਨ ਮੰਤਰੀ ਨੂੰ ਸ਼ਰਮ ਆਉਣੀ ਚਾਹੀਦੀ ਆ, ਜਿਹੜਾ ਕਹਿੰਦਾ ਸੀ ਮੈਂ ਕਿਸਾਨਾਂ ਦੇ ਖਾਤਿਆਂ 'ਚ ਪੰਦਰਾਂ ਪੰਦਰਾਂ ਲੱਖ ਰੁਪਈਆ ਪਾਊਂਗਾ, ਬਾਅਦ ਦੇ ਵਿੱਚ ਉਹ ਕਹਿੰਦੇ ਨੇ ਇਹ ਚੋਣ ਜੁਮਲੇ ਤੇ।
ਮੌਜੂਦਾ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੌਜੂਦਾ ਸਰਕਾਰ ਬਾਰੇ ਕਹਿ ਕੀ ਰਹੇ ਹਾਂ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ ਵੀ ਇਹ ਇੱਕ ਨਿਕੰਮੀ ਸਰਕਾਰ ਆ। ਸਾਰੇ ਲੋਕ ਚਾਹੇ ਪੰਜਾਬ ਦੇ ਹੋਣ, ਹਰਿਆਣੇ ਦੇ, ਰਾਜਸਥਾਨ ਦੇ, ਯੂਪੀ ਦੇ, ਬਿਹਾਰ ਦੇ, ਕੁੱਲ ਸਟੇਟਾਂ ਦੇ ਲੋਕ ਇਸ ਸਰਕਾਰ ਦੇ ਸਤਾ ਰੱਖੇ ਨੇ। ਜਿਵੇਂ ਹੁਣ ਜੰਮੂ ਕਸ਼ਮੀਰ ਦੇ ਵਿੱਚ ਵੱਡੇ ਪੱਧਰ ਤੇ ਇਹਨਾਂ ਨੇ ਫੌਜ ਲਾ ਕੇ ਉੱਥੇ ਜਿਹੜੀ ਧਾਰਾ ਤਿੰਨ ਸੌ ਸੱਤਰ ਤੋੜੀ ਆ, ਜਾਂ ਐਨ ਆਰ ਸੀ ਵਰਗੇ, ਸੀ ਏ ਵਰਗੇ ਕਾਨੂੰਨ ਲੈ ਕੇ ਆਏ ਨੇ। ਸਾਡੇ ਮੁਸਲਮਾਨ ਭਰਾਵਾਂ ਨੂੰ ਇਹ ਕਹਿੰਦੇ ਨੇ ਵੀ ਜਾਂ ਕਬਰਸਤਾਨ ਜਾਂ ਪਾਕਿਸਤਾਨ, ਅਜਿਹੇ ਬਿਆਨ ਦਿੰਦੇ ਨੇ। ਲੋਕ ਇਹਨਾਂ ਤੋਂ ਬਹੁਤ ਦੁਖੀ ਨੇ। ਚਾਹੇ ਬਿਹਾਰ ਦੇ ਵਿੱਚ ਚੋਣਾਂ ਜਿੱਤੇ ਗਏ, ਪਰ ਆਹ ਸਭ ਨੂੰ ਪਤਾ ਵੀ ਜਿਹੜੀਆਂ ਆਹ ਇਲੈਕਟ੍ਰੋਨਿਕ ਮਸ਼ੀਨਾਂ ਆਈਆਂ ਤੀਆਂ ਗੀਆਂ, ਉਹ ਮਸ਼ੀਨਾਂ ਨਾਲ ਵੋਟਾਂ ਪਵਾਈਆਂ ਨੇ। ਆਹ ਜਿਹੜੀਆਂ ਬੈਲਟ ਪੇਪਰ ਨਾਲ ਵੋਟਾਂ ਪੈਂਦੀਆਂ ਨੇ, ਇਹ ਉੱਥੇ ਪ- ਪਵਾ ਕੇ ਦੇਖਦੇ, ਇਹਨਾਂ ਨੂੰ ਪਤਾ ਲੱਗ ਜਾਂਦਾ।
ਬਹੁਤ ਬਹੁਤ ਧੰਨਵਾਦ ਜੀ।
ਕਹਿੰਦੇ ਨੇ ਆਹ ਮੰਤਰੀਆਂ ਨੂੰ ਉਦੋਂ ਪੁੱਛਿਓ ਜਿਹੜੇ ਇੱਥੇ ਚਾਹੇ ਕਾਂਗਰਸ ਦੇ ਨੇ, ਚਾਹੇ ਕੋਈ ਅਕਾਲੀ ਦਲ ਦਾ, ਕੋਈ ਬੀਜੇਪੀ ਦਾ ਜਦੋਂ ਤੁਹਾਡੇ ਪਿੰਡਾਂ 'ਚ ਆਉਣਗੇ ਵੀ ਆਹ ਸਾਡੇ ਅੱਤਵਾਦੀਆਂ ਕੋਲ ਕੀ ਕਰਨ ਆਏ ਹੋ, ਸਾਡੇ ਨਕਸਲੀਆਂ ਕੋਲ ਕੀ ਕਰਨ ਆਏ ਹੋ, ਜਿਹੜੇ ਆਪਣੇ ਸ਼ਹੀਦੀਆਂ ਪਾ ਕੇ ਮੋਰਚਿਆਂ ਦੇ ਵਿੱਚ। ਆਹ ਮਾਨਸਾ ਜ਼ਿਲ੍ਹੇ ਦਾ ਮੁੰਡਾ ਸੀਗਾ ਇੱਕ, ਚੌਧਰੀ ਵਿਆਹ ਹੋਏ ਨੂੰ ਸਾਰਾ ਚਾਲੀ ਦਿਨ ਵਿਆਹ ਹੋਏ ਨੂੰ ਹੋਏ ਸੀਗੇ। ਜਦੋਂ ਉਹ ਦਿੱਲੀ ਮੋਰਚੇ 'ਚ ਜਾ ਰਿਹਾ, ਕੋਈ ਟਰੈਕਟਰ ਦੇ ਵਿੱਚੋਂ ਆਵਾਜ਼ ਆਉਣ ਲੱਗ ਗਈ, ਖਰਾਬੀ ਪੈ ਗਈ। ਉਹ ਕਹਿੰਦਾ ਉੱਤਰ ਕੇ ਮੈਂ ਦੇਖਦਾ, ਹਨੇਰਾ ਸੀਗਾ ਭਰਾਵੋ, ਟਰੱਕ ਭੱਜਿਆ ਹੋਇਆ ਸੀ, ਫੇਟ ਮਾਰ ਗਿਆ, ਉੱਥੇ ਮੌਕੇ ਤੇ ਮੌਤ ਹੋ ਗਈ ਉਹਦੀ ਵਿਚਾਰੇ ਦੀ। ਚਾਲੀ ਦਿਨ ਉਹਦੇ ਘਰ ਹਲੇ ਵਿਆਹ ਹੋਏ ਨੂੰ ਹੋਏ ਸੀ, ਉਹਦੇ ਘਰ ਵਾਲੀ ਦੇ ਹਲੇ ਹੱਥਾਂ ਦੀ ਮਹਿੰਦੀ ਨਹੀਂ ਉਤਰੀ ਸੀਗੀ। ਆ ਇੱਕ ਗੜ੍ਹ ਸ਼ੰਕਰ ਦਾ ਨੌਜਵਾਨ, ਸੋਲਾਂ ਸਾਲ ਉਮਰ ਆ ਉਹਦੀ, ਉਹਨੇ ਪੰਜ ਚਾਰ ਦਿਨਾਂ ਬਾਅਦ ਅਮਰੀਕਾ ਨੂੰ ਜਾਣਾ ਸੀਗਾ। ਉਹ ਰਸਤੇ 'ਚ ਬੈਠਾ ਜਾਂਦਾ ਦਿੱਲੀ ਧਰਨੇ ਤੇ, ਟਰਾਲੀ ਦੇ ਡਾਲੇ ਤੇ, ਡਾਲੇ ਤੇ ਬੈਠੇ ਨੂੰ ਨੀਂਦ ਆ ਗਈ। ਨੀਂਦ ਆਉਣ ਤੋਂ ਬਾਅਦ ਉਹ ਪਿੱਛੇ ਡਿੱਗ ਗਿਆ, ਉੱਤੋਂ ਦੀ ਉਹਦੇ ਕੋਈ ਗੱਡੀ ਲੰਘ ਗਈ। ਇਸ ਤਰ੍ਹਾਂ ਆਪਣੀਆਂ ਕਿੰਨੀਆਂ ਆਪਣੀਆਂ ਜਿਹੜੀਆਂ ਮਾਤਾ ਨੇ, ਬਜ਼ੁਰਗ ਜਾਂ ਬਜ਼ੁਰਗ ਕਿਸਾਨ ਨੇ, ਉਹ ਕਿੰਨੀਆਂ ਸ਼ਹੀਦੀਆਂ ਪਾ ਗਏ। ਆਹ ਜਨਕ ਰਾਜ ਜਿਹੜਾ ਸਾਈਕਲ ਮਕੈਨਿਕ ਦਾ ਕੰਮ ਕਰਦਾ ਸੀ, ਉਹ ਕਹਿੰਦਾ ਮੈਂ ਫ੍ਰੀ ਦੇ ਵਿੱਚ ਜਿੰਨਾ ਕੁ ਮੈਥੋਂ ਸਮਰੂਗਾ, ਮੈਂ ਕਿਸਾਨਾਂ ਦੇ ਜਿਹੜੇ ਸੰਦ ਉੱਥੇ ਧਰਨੇ 'ਚ ਗਏ ਨੇ ਉਹਨਾਂ ਨੂੰ ਸਮਾਰੂਗਾ। ਉਹ ਚਾਣਚੱਕ ਰਾਤ ਨੂੰ ਗੱਡੀ ਦੇ ਵਿੱਚ ਅੱਗ ਲੱਗ ਜਾਂਦੀ ਆ, ਗੱਡੀ 'ਚ ਸੜ ਕੇ ਸਵਾਹ ਹੋ ਜਾਂਦਾ ਗਾ। ਆਹ ਸਾਡੇ ਘਰਾਚੋਂ ਪਿੰਡ ਦੀ ਮਾਤਾ ਗੁਰਮੇਲ ਕੌਰ, ਉਹਦਾ ਕੱਲ੍ਹ ਨੂੰ ਭੋਗ ਆ। ਆਹ ਟੋਲ ਪਲਾਜ਼ੇ ਤੇ ਜਿੱਦੇ ਅੱਠ ਦੀ ਕਾਲ ਕੀਤੀ ਸੀ ਆਪਾਂ ਵੀ ਅੱਠ ਤਰੀਕ ਨੂੰ ਸਾਰਾ ਭਾਰਤ ਬੰਦ ਹੋਣਾ, ਜਦੋਂ ਧਰਨੇ 'ਚ ਗਈ ਆ, ਜਾ ਕੇ ਹਲੇ ਬੈਠੀ ਆ, ਜਾਣ ਸਾਰ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਅਸੀਂ ਉਹਦੇ ਭੋਗ ਤੇ ਆਉਣ ਵਾਸਤੇ ਵੀ ਤੁਹਾਨੂੰ ਸੱਦਾ ਦਿੰਦੇ ਆਂਗੇ। ਹੁਣ ਗੱਲਾਂ ਬਾਤਾਂ ਕਰਨ ਨੂੰ ਹੋਰ ਬਹੁਤ ਸੀ। ਅਸੀਂ ਨੇ ਜਿੰਨੇ ਸਾਡੀ ਡਿਊਟੀ ਲੱਗੀ ਹੈ ਜਥੇਬੰਦੀ ਵੱਲੋਂ ਵੀ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਕਰਨਾ। ਚੌਵੀ ਤਰੀਕ ਨੂੰ ਜਿਹੜਾ ਆਪਾਂ ਨੇ ਵੱਡਾ ਪ੍ਰੋਗਰਾਮ ਟੋਲ ਪਲਾਜ਼ੇ ਤੇ ਰੱਖਿਆ ਹੋਇਆ, ਛੱਬੀ ਤਰੀਕ ਨੂੰ ਆਪਾਂ ਉਸੇ ਤਰ੍ਹਾਂ ਸਰਕਾਰ ਤੇ ਪ੍ਰੈਸ਼ਰ ਪਾਉਣਾ, ਦਬਾਅ ਪਾਉਣਾ, ਜਿਹੜੇ ਕਹਿੰਦੇ ਨੇ ਵੀ ਇਹ ਤਾਂ ਘਟਣ ਲੱਗ ਗਏ ਇਕੱਠ, ਇੱਥੋਂ ਦਾ ਵਾਪਸ ਆਉਣ ਲੱਗ ਗਏ ਕਿਸਾਨ ਮਜ਼ਦੂਰ, ਉਹਨਾਂ ਨੂੰ ਦੱਸਣਾ ਵੀ ਅਸੀਂ ਛੱਬੀ ਸਤਾਈ ਤਰੀਕ ਨੂੰ ਪਹਿਲਾਂ ਆਏ ਸੀ, ਵੀ ਇੱਕ ਮਹੀਨਾ ਹੋ ਗਿਆ, ਦੁਬਾਰੇ ਆ ਵੱਡੇ ਕਾਫਲੇ ਪੰਜਾਹ ਸੱਠ ਹਜ਼ਾਰ ਦੀ ਗਿਣਤੀ ਦੇ ਵਿੱਚ ਮਾਈਆਂ ਤੇ ਆਪਣੇ ਵੀਰਾਂ ਨੂੰ ਲੈ ਕੇ ਜਾਣਾ। ਉਸੇ ਤਰ੍ਹਾਂ ਮੋਰਚਾ ਆਪਾਂ ਖਨੌਰੀ ਤੋਂ ਇੱਕ ਤੋਰਨਾ ਗਾ, ਇੱਕ ਆਪਣੇ ਜਿਹੜਾ ਕਾਫਲਾ ਇੱਥੋਂ ਡੱਬਵਾਲੀ ਬਾਰਡਰ ਤੋਂ ਤੋਰਨਾ ਗਾ। ਜਾਂਦੇ ਜਾਂਦੇ ਆਪਾਂ ਨੇ ਹਰਿਆਣੇ ਦੇ ਕਿਸੇ ਪਿੰਡ ਦੇ ਵਿੱਚ ਵੀ ਰਾਤ ਕੱਟਣੀ ਹੈ, ਜਿਵੇਂ ਪਹਿਲਾਂ ਰਸਤੇ 'ਚ ਖੜ੍ਹੇ ਹਾਂ ਆਪਾਂ, ਹਰਿਆਣੇ ਦੇ ਪਿੰਡਾਂ 'ਚ ਵੀ ਰੈਲੀਆਂ ਕੱਢ ਕੇ ਆਉਣੀਆਂ ਨੇ। ਸਪੀਕਰ ਵਾਲੀਆਂ ਗੱਡੀਆਂ ਆਪਣੇ ਕੋਲ ਕਾਫੀ ਹੋਣਗੀਆਂ। ਹੁਣ ਬਹੁਤ ਵੱਡੀ ਪੱਧਰ ਤੇ ਹਰਿਆਣੇ ਦੇ ਲੋਕ ਆਪਣਾ ਸਾਥ ਦੇਣ ਲੱਗੇ ਹੋਏ ਨੇ। ਇਸ ਕਰਕੇ ਭਰਾਵੋ, ਆਹ ਸ਼ਰਧਾਂਜਲੀ ਸਮਾਗਮ ਰੱਖਿਆ ਵੀਹ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਪਿੰਡਾਂ ਦੇ ਵਿੱਚ, ਚੌਵੀ ਤਰੀਕ ਨੂੰ ਵੱਡੇ ਪੱਧਰ ਤੇ ਆਪਾਂ ਉਹ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦੇਣੀਆਂ ਨੇ, ਕਿਉਂਕਿ ਸਰਕਾਰ ਨੂੰ ਆਇਆ ਵੀ ਜੇ ਇਹਨਾਂ ਦੇ ਇਸ ਤਰ੍ਹਾਂ ਧਰਨਿਆਂ 'ਚ ਮਰੀ ਗਏ ਬੰਦੇ, ਵੀ ਇਹ ਇੱਥੋਂ ਵਗ ਜਾਣਗੇ, ਇਹ ਉੱਠ ਕੇ ਵਗ ਜਾਣਗੇ, ਇਸ ਤਰ੍ਹਾਂ ਨਹੀਂ ਜਾਣ ਵਾਲੇ, ਇਹਦਾ ਸਿਰ ਲਾਵਾਂਗੇ, ਬੱਚਾ ਬੱਚਾ ਵਾਰਨ ਲਈ ਆਪਾਂ ਤਿਆਰ ਆਂਗੇ, ਚਾਹੇ ਜਿੰਨੇ ਮਰਜ਼ੀ ਸਿਰ ਸਾਨੂੰ ਦੇਣੇ ਪੈ ਜਾਣ, ਕਿਉਂਕਿ ਪਹਿਲਾਂ ਵੀ ਆਪਣੇ ਗੁਰੂਆਂ ਨੇ ਆਹ ਪੋਹ ਦਾ ਮਹੀਨਾ, ਆਹ ਸਾਹਿਬਜ਼ਾਦੇ, ਆਪਣੇ ਛੋਟੇ ਸਾਹਿਬਜ਼ਾਦੇ, ਆਹ ਉਹੀ ਦਿਨ ਨੇ ਛੱਬੀ ਸਤਾਈ ਅਠਾਈ ਦਸੰਬਰ, ਉਹ ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੀ ਮਨਾਵਾਂਗੇ। ਆਪਣੇ ਲੋਕ ਕਹਿ ਰਹੇ ਨੇ ਵੀ ਅਸੀਂ ਲੰਗਰ ਉੱਥੇ ਹੀ ਲਾਵਾਂਗੇ, ਕਿਉਂਕਿ ਪਹਿਲਾਂ ਕਹਿੰਦੇ ਮਾਤਾ ਗੁਜਰ ਕੌਰ ਦੀ ਗੋਦ ਦੇ ਵਿੱਚ ਫਤਿਹਗੜ੍ਹ ਸਾਹਿਬ ਮਨਾਉਂਦੇ ਹੁੰਦੇ ਸੀ, ਹੁਣ ਸਾਡੇ ਬਾਪੂ ਗੁਰੂ ਤੇਗ ਬਹਾਦਰ ਦੀ ਗੋਦ ਦੇ ਵਿੱਚ ਦਿੱਲੀ ਦੇ ਵਿੱਚ ਅਸੀਂ ਸਾਹਿਬਜ਼ਾਦਿਆਂ ਦੇ ਦਿਨ ਮਨਾਵਾਂਗੇ। ਇਸ ਕਰਕੇ ਸਰਕਾਰ ਦੀ ਅੱਖ ਉਧਰਲੇ ਪਾਸੇ ਵੀ ਸੀ ਵੀ ਹੋ ਸਕਦਾ ਇਹਨਾਂ ਵੱਡੇ ਪੱਧਰ ਤੇ ਸਿੱਖ ਧਰਮ ਨਾਲ ਜੁੜੇ ਹੋਏ ਨੇ ਵੀ ਇਹ ਉੱਠ ਕੇ ਉਰੋਂ ਵਗ ਜਾਣ ਫਤਿਹਗੜ੍ਹ ਸਾਹਿਬ। ਪਰ ਆਪਾਂ ਜਿਵੇਂ ਪਹਿਲਾਂ ਸ਼ਹੀਦਾਂ ਦੇ ਦਿਨ ਮੋਰਚਿਆਂ 'ਚ ਮਨਾਏ ਨੇ, ਉਸੇ ਤਰ੍ਹਾਂ ਹੁਣ ਵੀ ਮੋਰਚਿਆਂ 'ਚ ਮਨਾਵਾਂਗੇ। ਜਿਵੇਂ ਇੱਕ ਪਾਸੇ ਇਹਨਾਂ ਨੇ ਆਹ ਵਿੱਚ ਸੁਪਰੀਮ ਕੋਰਟ ਵਾੜਿਆਗਾ, ਹੋ ਸਕਦਾ ਅੰਦਰੋਂ ਮੋਦੀ ਹਿੱਲਿਆ ਪਿਆ, ਉਹਨੂੰ ਆਇਆ ਵੀ ਮੈਂ ਨਾ ਝੁਕਾਂ, ਵੀ ਸੁਪਰੀਮ ਕੋਰਟ ਦੀ ਕਹਾ ਦਾਂ ਵੀ ਕਾਨੂੰਨ ਰੱਦ ਕਰੋ, ਵੀ ਮੇਰੀ ਬੇਇੱਜ਼ਤੀ ਨਾ ਹੋਵੇ, ਕਿਉਂਕਿ ਜਿੰਨੇ ਕਹਿੰਦਾ ਮੈਂ ਫੈਸਲੇ ਪਹਿਲਾਂ ਲਏ ਨੇ, ਉਹ ਫੈਸਲੇ ਮੈਂ ਵਾਪਸ ਨਹੀਂ ਲਏ। ਇਸ ਕਰਕੇ ਸਰਕਾਰ ਕਈ ਚਾਲਾਂ ਚੱਲ ਰਹੀ ਆ, ਉਹ ਚਾਲਾਂ ਤੁਹਾਨੂੰ ਸਮਝਣੀਆਂ ਪੈਣਗੀਆਂ ਤੇ ਵੱਡੀ ਪੱਧਰ ਤੇ ਆਪਾਂ ਨੂੰ ਮੋਰਚਿਆਂ ਦੇ ਵਿੱਚ ਜਾਣਾ ਪੈਣਾਗਾ। ਜੇ ਆਪਾਂ ਨਾ ਵੱਡੀ ਪੱਧਰ ਤੇ ਗਏ, ਇੱਥੇ ਪਿੰਡਾਂ 'ਚ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਆਪਾਂ ਆਪਸ 'ਚ ਝਗੜੇ ਕਰਦੇ ਰਹੇ ਜਾਂ ਇੱਥੇ ਤਾਂਸ ਖੇਡਦੇ ਰਹੇ, ਫਿਰ ਭਰਾਵੋ ਬਾਅਦ 'ਚ ਕੁਛ ਨਹੀਂ ਬਚਣਾ। ਆਪਣੇ ਕੱਲੇ ਕੱਲੇ ਚੁੱਲ੍ਹਿਆਂ ਦੀ ਲੜਾਈ ਆ, ਚੁੱਲ੍ਹਿਆਂ ਦੇ ਆਪਣੇ ਠੰਡੇ ਕਰਨ ਨੂੰ ਫਿਰਦੇ ਨੇ। ਉਹ ਗੱਲ ਨੂੰ ਸਮਝੋ, ਵਿਚਾਰੋ। ਹੁਣ ਆਪਾਂ ਜਿਹੜਾ ਆਪਣੇ ਮੋਰਚਿਆਂ 'ਚ ਸ਼ਹੀਦ ਹੋਏ ਨੇ, ਉਸ ਸ਼ਹੀਦਾਂ ਨੂੰ ਇੱਕ ਮਿੰਟ ਦਾ ਮੌਨ ਰੱਖ ਕੇ ਖੜੇ ਹੋ ਕੇ ਆਪਾਂ ਜਿਹੜੀ ਆ ਸ਼ਰਧਾਂਜਲੀ ਦੇਣੀ ਆ, ਉਸ ਤੋਂ ਬਾਅਦ ਗੱਲਬਾਤ ਸਮਾਪਤ ਕਰਾਂਗੇ। ਅਗਲੇ ਪਿੰਡਾਂ 'ਚ, ਕਾਫੀ ਪਿੰਡਾਂ 'ਚ ਜਾਣਾ ਅਸੀਂ। ਜਿੰਨੀ ਕੁ ਗੱਲਬਾਤ ਸਾਥੋਂ ਹੋਈ ਤੁਸੀਂ ਧਿਆਨ ਨਾਲ ਸੁਣੀ, ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਮੋਬਾਈਲ ਤੇ ਟਾਈਮ ਲਾਉਂਗਾ, ਇੱਕ ਮਿੰਟ ਸਿਰਫ ਮੌਨ ਰੱਖ, ਖੜੇ ਹੋ ਕੇ ਆਪਾਂ ਮੌਨ ਰੱਖ ਕੇ ਉਹ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਹੈ ਜੀ। ਲਓ ਜੀ, ਫਰਜ਼ ਕਰਨ। ਆਪਾਂ ਤਿੰਨ ਦਿਨਾਂ ਦਾ ਰੱਖਿਆ ਵੀ ਤੇਈ ਤਰੀਕ ਤੱਕ ਦਾ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਵਿੱਚ ਗੱਡੀ ਤੇ ਸਪੀਕਰ ਲਾ ਕੇ ਆਪਾਂ ਉਸ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦੇਣੀਆਂ ਨੇ ਇੱਕ ਮਿੰਟ ਦਾ ਮੌਨ ਰੱਖ ਕੇ। ਤੇ ਚੌਵੀ ਤਰੀਕ ਨੂੰ ਵੱਡਾ ਇਕੱਠ ਟੋਲ ਪਲਾਜ਼ੇ ਕਾਲਾ ਝਾੜ ਵਿਖੇ, ਜੋ ਆਪਣੇ ਬਲਾਕ ਦਾ ਮੋਰਚਾ ਉੱਥੇ ਲੱਗਾ ਹੋਇਆ, ਤੇ ਸਾਰੇ ਪੰਜਾਬ ਦੇ ਵਿੱਚ ਅੱਜ ਵੱਖ-ਵੱਖ ਬਲਾਕਾਂ ਦੇ ਆਗੂ ਗੱਡੀਆਂ ਤੇ ਸਪੀਕਰ ਬੰਨ੍ਹ ਕੇ ਪਿੰਡਾਂ ਦੇ ਵਿੱਚ ਲੱਗੇ ਹੋਏ ਨੇ ਆਪਣੀ ਗੱਲਬਾਤ ਰੱਖਣ ਵਾਸਤੇ ਵੀ ਜਿਹੜਾ ਸਰਕਾਰ ਨੇ ਆਪਣੇ ਨਾਲ ਅੜੀ ਵਾਲਾ ਰਵੱਈਆ ਅਪਣਾਇਆ ਹੋਇਆਗਾ। ਵੱਡੀ ਗਿਣਤੀ ਦੇ ਵਿੱਚ ਅੱਜ ਸਾਰੀਆਂ ਵੱਖੋ ਵੱਖ ਜਥੇਬੰਦੀਆਂ ਦੇ ਆਗੂ, ਨੁਮਾਇੰਦੇ, ਵਰਕਰ, ਆਪਣੀਆਂ ਮਾਵਾਂ ਭੈਣਾਂ, ਛੋਟੇ ਛੋਟੇ ਬੱਚੇ ਦਿੱਲੀ ਦੇ ਬਾਰਡਰਾਂ ਦੇ ਉੱਪਰ ਮੋਰਚੇ ਲਾਈ ਬੈਠੇ ਨੇ। ਲਗਭਗ ਆਪਾਂ ਨੂੰ ਅੱਜ ਉੱਥੇ ਚੌਵੀ ਪੱਚੀ ਛੱਬੀ ਦਿਨ ਹੋ ਚੁੱਕੇ ਨੇ, ਪਰ ਸਰਕਾਰ ਹਲੇ ਜਿਹੜਾ ਅੜੀ ਵਾਲਾ ਰਵੱਈਆ ਅਪਣਾਈ ਬੈਠੀ ਆ, ਅੰਦਰੋਂ ਚਾਹੇ ਸਰਕਾਰ ਦੇ ਪੈਰ ਹਿੱਲ ਚੁੱਕੇ ਨੇ, ਸਰਕਾਰ ਅੰਦਰੋਂ ਖੋਖਲੀ ਹੋਈ ਪਈ ਆ, ਪਰ ਹਲੇ ਵੀ ਕਈ ਤਰ੍ਹਾਂ ਦੇ ਜੁਮਲੇ ਛੱਡ ਰਹੇ ਨੇ। ਉਹੀ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ, ਚਾਹੇ ਅਮਿਤ ਸ਼ਾਹ ਹੋਵੇ ਗ੍ਰਹਿ ਮੰਤਰੀ ਆ ਦੇਸ਼ ਦਾ, ਚਾਹੇ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਇੱਕ ਪਾਸੇ ਕਹਿ ਰਹੇ ਨੇ ਵੀ ਤੁਸੀਂ ਸਾਡੇ ਨਾਲ ਬੈਠ ਕੇ ਜਿਹੜੀ ਗੱਲਬਾਤ ਕਰੋ ਵੀ ਆਹ ਸੋਧਾਂ ਨੇ ਜਿਹੜੀਆਂ ਕਾਨੂੰਨ ਦੇ ਵਿੱਚ ਅਸੀਂ ਸੌ ਪਰਸੈਂਟ ਤੇ ਸੌ ਦੇ ਸੌ ਪਰਸੈਂਟ ਸੋਧਾਂ ਜਿਹੜੀਆਂ ਉਹ ਕਰ ਦਿੰਦੇ ਆ, ਵੀ ਜਿਹੜੀ ਤੁਹਾਨੂੰ ਕੋਈ ਗੱਲਬਾਤ ਇਹਦੇ ਵਿੱਚ ਠੀਕ ਨਹੀਂ ਲੱਗਦੀ ਉਹ ਅਸੀਂ ਬਦਲ ਦਿੰਦੇ ਆ। ਇਸ ਕਰਕੇ ਇਹ ਪ੍ਰਚਾਰ ਕਰਨ ਲੱਗੇ ਹੋਏ ਨੇ, ਕਿਉਂਕਿ ਰਾਤੋਂ ਰਾਤ ਦਸ ਜਥੇਬੰਦੀਆਂ ਵੀ ਉਹਨਾਂ ਨੇ ਨਕਲੀ ਬਣਾ ਕੇ ਮੀਟਿੰਗਾਂ ਕੀਤੀਆਂ ਨੇ। ਉਹ ਕਿਸਾਨਾਂ ਤੋਂ ਕਹਾਇਆਗਾ ਵੀ ਹਾਂ ਇਹ ਜਿਹੜੇ ਕਾਨੂੰਨ ਨੇ ਇਹ ਸੋਧ ਕਰਕੇ ਜਾਂ ਬਿਨਾਂ ਸੋਧਾਂ ਤੋਂ ਇਹ ਕਾਨੂੰਨ ਕਿਸਾਨਾਂ ਵਾਸਤੇ ਫਾਇਦੇਮੰਦ ਨੇ। ਨਾਲੇ ਉਹ ਨਾਲ ਦੀ ਨਾਲ ਟੈਲੀਵਿਜ਼ਨ ਤੇ ਮੋਦੀ ਆਪ ਕਹਿ ਰਿਹਾ ਵੀ ਮੇਰੀ ਕਿਸਾਨਾਂ ਨਾਲ ਗੱਲਬਾਤ ਹੋ ਗਈ, ਵੀ ਉਹ ਕਾਨੂੰਨ ਨੂੰ ਚੰਗਾ ਮੰਨਦੇ ਨੇ। ਇਸ ਕਰਕੇ ਭਰਾਵੋ ਫਿਰ ਆਪਣੇ ਆਗੂਆਂ ਨੇ ਆਖਿਆ ਵੀ ਮੋਦੀ ਸਾਹਿਬ ਉਹ ਕਿਹੜੇ ਕਿਸਾਨ ਨੇ ਜਿਨ੍ਹਾਂ ਨਾਲ ਤੇਰੀ ਮੀਟਿੰਗ ਹੋਈ ਆ, ਜਿਹੜਾ ਇੱਥੇ ਸੱਤ ਅੱਠ ਲੱਖ ਬੰਦਾ ਆ ਦਿੱਲੀ ਦੇ ਵਿੱਚ ਬੈਠਾ, ਇਹਨਾਂ ਨੂੰ ਤੂੰ ਕਿਸਾਨ ਨਹੀਂ ਮੰਨਦਾ। ਇਸ ਕਰਕੇ ਮੇਜ਼ ਦੇ ਉੱਪਰ ਵੀ ਆਪਣੇ ਆਗੂਆਂ ਨੇ ਆਖਿਆ ਵੀ ਮੇਜ਼ ਦੇ ਉੱਪਰ ਅਸੀਂ ਨਹੀਂ ਹਰਦੇ, ਆਹ ਮੈਦਾਨ ਦੇ ਵਿੱਚ ਤੁਸੀਂ ਨਹੀਂ ਹਰਨਾ। ਪਰ ਨਾਲ ਦੀ ਨਾਲ ਉਹ ਪ੍ਰਚਾਰ ਇਹ ਲੱਗੇ ਹੋਏ ਨੇ ਕਰਨ ਵੀ ਆਪਣੇ ਪਿੰਡਾਂ ਦੇ ਵਿੱਚ ਇਹ ਗੱਲਬਾਤ ਨੂੰ ਜ਼ਿਆਦਾ ਫੈਲਾਈਏ, ਵੀ ਆਪਣੇ ਲੋਕਾਂ ਦੇ ਵਿੱਚ ਪਾੜਾ ਪਾਈਏ, ਵੀ ਆਪਾਂ ਆਪਸ ਦੇ ਵਿੱਚ ਆਖੀਏ ਵੀ ਯਾਰ ਜਦ ਸੋਧ ਕਰਤੀ ਜਦੋਂ ਫਿਰ ਲਿਖ ਕੇ ਦੇ ਰਹੇ ਨੇ, ਫਿਰ ਆਪਾਂ ਰੱਦ ਕਰਾ ਕੇ ਕੀ ਲੈਣਾ ਹੈ। ਇਸ ਕਰਕੇ ਜਦੋਂ ਅੱਜ ਉਹ ਮੰਤਰੀ ਕਹਿ ਰਹੇ ਨੇ ਵੀ ਆਹ ਜਿਹੜਾ ਵਿੱਚ ਡੱਬੇ ਦੇ ਸਮਾਨ ਆ, ਆਹ ਮਠਿਆਈ ਵਾਲਾ ਡੱਬਾ, ਵੀ ਆਹ ਸਾਰੀ ਮਠਿਆਈ ਤੁਸੀਂ ਲੈ ਜਾਓ, ਵੀ ਆਹ ਖਾਲੀ ਡੱਬਾ ਕਹਿੰਦੇ ਸਾਡੇ ਕੋਲ ਛੱਡ ਜਾਓ, ਵੀ ਸਾਡੀ ਵੀ ਰਹਿ ਜੂ ਨਾਲ ਤੁਹਾਡੀ ਵੀ ਰਹਿ ਜੂ। ਇਸ ਕਰਕੇ ਆਪਣੇ ਆਗੂ ਨੇ ਆਖਿਆ ਵੀ ਆਹ ਡੱਬਾ ਵੀ ਤੁਹਾਡੇ ਕੋਲ ਨਹੀਂ ਛੱਡਣਾ, ਕਿਉਂਕਿ ਭਰਾਵੋ ਇਹ ਕਾਨੂੰਨ ਇਹ ਮੰਡੀ ਦਾ ਜਿਹੜਾ ਐਮ ਐਸ ਪੀ ਦਾ ਬਹਾਨਾ ਕਰਕੇ ਵੀ ਮੰਡੀਕਰਨ ਨੂੰ ਇਹ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਦੇ ਕੇ ਇਹਦਾ ਇੱਕ ਬਹਾਨਾ ਬਣਾਇਆ ਇਹ ਖੇਤੀ ਦੇ ਵਿੱਚ ਐਂਟਰ ਹੋਣ ਵਾਸਤੇ, ਕਿਉਂਕਿ ਜੇ ਉਹਨਾਂ ਨੇ ਉਹ ਕਾਨੂੰਨਾਂ ਲਈ ਉਹ ਬੋਰੀ ਆਪਦੇ ਕੋਲ ਰੱਖ ਲਈ, ਉਹਦੇ ਵਿੱਚ ਫੇਰ ਸਮਾਨ ਪਾ ਲੈਣਗੇ ਪੰਜ ਚਾਰ ਸਾਲਾਂ ਨੂੰ, ਉਹ ਫੇਰ ਆਹ ਕਾਨੂੰਨਾਂ ਨੂੰ ਵਿੱਚ ਜਿਹੜੀਆਂ ਸੋਧਾਂ ਕਰੀਆਂ ਹੋਈਆਂ ਨੇ ਉਹ ਸੋ ਕਰਨ ਸੋਧ ਕਰਨਗੇ, ਉਹ ਸੋਧਾਂ ਨੂੰ ਫੇਰ ਤੋੜ ਦੇਣਗੇ।
ਇਸ ਕਰਕੇ ਅੱਜ ਇਹ ਗੱਲ ਨੂੰ ਫੈਲਾਉਣ ਲੱਗੇ ਹੋਏ ਨੇ ਵੀ ਇਹਨਾਂ ਕਿਸਾਨਾਂ ਦੇ ਵਿੱਚ ਆਪਾਂ ਪਾੜਾ ਪਾਈਏ। ਪਰ ਹੁਣ ਵੱਡੀ ਪੱਧਰ ਤੇ ਆਪਣੇ ਕਿਸਾਨ, ਮਜ਼ਦੂਰ, ਚਾਹੇ ਦੁਕਾਨਦਾਰ ਆ ਭਰਾ, ਚਾਹੇ ਕੋਈ ਮੁਲਾਜ਼ਮ ਆ, ਆੜ੍ਹਤੀ ਆ, ਮੁਨੀਮ ਆ, ਚਾਹੇ ਕੋਈ ਭੱਠੇ ਵਾਲਾ ਵੀਰ ਆ, ਉਹ ਸਾਰੇ ਸਮਝਣ ਲੱਗੇ, ਵੱਡੀ ਪੱਧਰ ਤੇ ਦਿੱਲੀ ਨੂੰ ਕੂਚ ਕਰ ਰਹੇ ਨੇ ਵੀ ਇਹ ਇਕੱਲੇ ਕਿਸਾਨਾਂ ਦੀ ਹੁਣ ਜ਼ਮੀਨਾਂ ਜਮੂਨਾਂ ਦੀ ਲੜਾਈ ਨਹੀਂ ਰਹੀ, ਇਹ ਜ਼ਮੀਰਾਂ ਦੀ ਲੜਾਈ ਹੋ ਗਈ, ਇਹ ਅਣਖਾਂ ਦੀ ਲੜਾਈ ਆ ਭਰਾਵੋ। ਜੇ ਆਪਾਂ ਹੁਣ ਇਹ ਜੰਗ ਇੱਥੋਂ ਨਾ ਜਿੱਤ ਸਕੇ, ਮੁੜ ਕੇ ਆਪਾਂ ਸਾਰੇ ਕੋਈ ਆਪਾਂ ਇਹ ਮੋਰਚਾ ਜਿਹੜਾ ਕਿਸੇ ਵੀ ਸਰਕਾਰ ਖਿਲਾਫ ਨਹੀਂ ਲਾ ਸਕਣਾ, ਕਿਉਂਕਿ ਆਪਣੇ ਆਗੂਆਂ ਨੇ ਉੱਥੋਂ ਵੀ ਸਟੇਜ ਤੋਂ ਜੋਗਿੰਦਰ ਸਿੰਘ ਉਗਰਾਹਾਂ ਨੇ ਐਲਾਨ ਕੀਤਾ ਵੀ ਆਹ ਨਰਿੰਦਰ ਮੋਦੀ ਦੇ ਕਾਨੂੰਨ ਰੱਦ ਕਰਾਉਣ ਤੋਂ ਬਾਅਦ ਅਸੀਂ ਜਿਹੜਾ ਕੈਪਟਨ ਪੰਜਾਬ ਵਾਲਾ ਮੁੱਖ ਮੰਤਰੀ ਗੁਟਕਾ ਸਾਹਿਬ ਨੂੰ ਹੱਥ ਦੇ ਵਿੱਚ ਫੜ ਕੇ ਮੁਕਤਸਰ ਸਾਹਿਬ ਦੀ ਧਰਤੀ ਤੇ ਬਿਆਨ ਕਿਹਾ ਸੀ ਉਹਨੇ ਵੀ ਮੇਰੀ ਸਰਕਾਰ ਬਣਾਓ, ਮੈਨੂੰ ਮੁੱਖ ਮੰਤਰੀ ਬਣਾਓ, ਵੀ ਸਾਰੇ ਕਿਸਾਨਾਂ ਦੇ ਕਰਜ਼ੇ ਮਾਫ ਕਰੂੰਗਾ, ਘਰ ਘਰ ਰੁਜ਼ਗਾਰ ਦੇਊਂਗਾ, ਇੱਕ ਇੱਕ ਜੀ ਨੂੰ ਸਰਕਾਰੀ ਨੌਕਰੀ, ਨਸ਼ੇ ਖਤਮ। ਕਿੰਨੇ ਵਾਅਦੇ ਕੀਤੇ ਨੇ, ਤੁਹਾਡੇ ਮੋਬਾਈਲਾਂ ਦੇ ਵਿੱਚ ਵੀਡੀਓ ਪਈ ਆਉਣੀ ਵੀ ਇਸ ਤੋਂ ਬਾਅਦ ਅਸੀਂ ਉਹਨਾਂ ਦੀ ਗਰਦਨ ਤੇ ਜਿਹੜਾ ਗੋਡਾ ਧਰ ਕੇ ਉਹ ਕਾਨੂੰਨ ਜਿਹੜੇ ਗੱਲਾਂ ਬੋਲਿਆ ਸੀ ਉਹ ਲਾਗੂ ਕਰਾਉਣੀਆਂ ਨੇ। ਇਸ ਕਰਕੇ ਇੱਥੋਂ ਦੀ ਵੀ ਸਰਕਾਰ ਆ, ਚਾਹੇ ਮੰਤਰੀ ਨੇ, ਉਹ ਵੀ ਅੰਦਰੋਂ ਤਾਂ ਭਰਾਵੋ ਇੱਕੋ ਨੇ, ਕਿਉਂਕਿ ਉੱਥੇ ਜਾ ਕੇ ਚਾਹੇ ਬਾਰਡਰਾਂ ਤੇ ਬਹਿ ਕੇ ਵਿਜੇਂਦਰ ਸਿੰਗਲੇ ਵਰਗੇ ਧਰਨੇ ਦੇਈ ਜਾਂਦੇ ਨੇ, ਪਰ ਉਹ ਕਾਨੂੰਨ ਉੱਥੇ ਦਾ ਕਹਿ ਰਹੇ ਨੇ ਵੀ ਇਹ ਕਾਨੂੰਨ ਰੱਦ ਹੋਣੇ ਚਾਹੀਦੇ ਨੇ, ਚਾਹੇ ਦਿੱਲੀ ਦਾ ਮੁੱਖ ਮੰਤਰੀ ਕੇਜਰੀਵਾਲ ਆ, ਪਰ ਜਦੋਂ।